ਪੀਜੀਆਈ ਦੇ ਵਿੱਚ ਓਪੀਡੀ ਸਵੇਰੇ ਨੌਂ ਵਜੇ ਸ਼ੁਰੂ ਹੁੰਦੀ ਹੈ, ਪਰ ਇੱਥੇ ਕਾਰਡ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੋਕ ਸਵੇਰੇ ਛੇ ਵਜੇ ਤੋਂ ਹੀ ਲਾਈਨਾਂ ਦੇ ਵਿੱਚ ਲੱਗ ਜਾਂਦੇ ਨੇ। ਲੋਕਾਂ ਨੂੰ ਇਹਨਾਂ ਲਾਈਨਾਂ ਤੋਂ ਬਚਾਉਣ ਦੇ ਲਈ ਪੀਜੀਆਈ ਐਡਵਾਂਸ ਆਈ ਸੈਂਟਰ ਵਿਖੇ ਇੱਕ ਨਵੀਂ ਪਹਿਲ ਕੀਤੀ ਗਈ ਹੈ। ਹੁਣ ਇੱਥੇ ਪਹਿਲਾਂ ਤੋਂ ਹੀ ਆਨਲਾਈਨ ਰਜਿਸਟ੍ਰੇਸ਼ਨ ਕਰਵਾ ਕੇ ਆਉਣ ਵਾਲੇ ਮਰੀਜ਼ਾਂ ਨੂੰ ਪਹਿਲਾਂ ਚੈੱਕਅਪ ਕਰਕੇ ਫ੍ਰੀ ਕਰ ਦਿੱਤਾ ਜਾਵੇਗਾ, ਯਾਨੀ ਕਿ ਆਨਲਾਈਨ ਕਾਰਡ ਬਣਵਾ ਕੇ ਆਉਣ ਵਾਲੇ ਮਰੀਜ਼ਾਂ ਦਾ ਇਲਾਜ ਪਹਿਲਾਂ ਕੀਤਾ ਜਾਵੇਗਾ। ਐਡਵਾਂਸ ਆਈ ਸੈਂਟਰ ਦੇ ਮੁਖੀ ਡਾਕਟਰ ਐਸ ਐਸ ਪਾਂਡਵ ਅਨੁਸਾਰ ਓਪੀਡੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਮਰੀਜ਼ਾਂ ਨੂੰ ਲੰਬੀਆਂ ਲਾਈਨਾਂ ਤੋਂ ਬਚਾਉਣ ਦੇ ਲਈ ਇਹ ਵਿਵਸਥਾ ਸ਼ੁਰੂ ਕੀਤੀ ਗਈ ਹੈ। ਇਹ ਨਵੀਂ ਵਿਵਸਥਾ ਸ਼ੁੱਕਰਵਾਰ ਤੋਂ ਲਾਗੂ ਕੀਤੀ ਜਾਵੇਗੀ। ਆਨਲਾਈਨ ਰਜਿਸਟ੍ਰੇਸ਼ਨ ਦੇ ਨਾਲ ਮਰੀਜ਼ਾਂ ਨੂੰ ਆਪਣੀ ਪਸੰਦ ਦਾ ਦਿਨ ਅਤੇ ਸਮਾਂ ਮਿਲ ਜਾਂਦਾ ਹੈ। ਆਈ ਸੈਂਟਰ ਦੇ ਵਿੱਚ ਰੋਜ਼ਾਨਾ ਲਗਭਗ ਬਾਰਾਂ ਸੌ ਤੋਂ ਪੰਦਰਾਂ ਸੌ ਦੇ ਕਰੀਬ ਮਰੀਜ਼ ਆਉਂਦੇ ਨੇ। ਫਿਲਹਾਲ ਆਨਲਾਈਨ ਰਜਿਸਟ੍ਰੇਸ਼ਨ ਰਾਹੀਂ ਹਫ਼ਤੇ ਦੇ ਵਿੱਚ ਇੱਕ ਸੌ ਪੰਜਾਹ ਮਰੀਜ਼ ਦੇਖੇ ਜਾਂਦੇ ਸਨ। ਜੇਕਰ ਹੁੰਗਾਰਾ ਚੰਗਾ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਲੋਟ ਦੋ ਸੌ ਤੋਂ ਵਧਾਇਆ ਵੀ ਜਾ ਸਕਦਾ ਹੈ। ਪੀਜੀਆਈ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਮਰੀਜ਼ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ। ਪੀਜੀਆਈ ਨੇ ਜੂਨ ਦੇ ਮਹੀਨੇ ਦੇ ਵਿੱਚ ਪਾਇਲਟ ਪ੍ਰੋਜੈਕਟ ਤਹਿਤ ਇਹ ਵਿਵਸਥਾ ਸ਼ੁਰੂ ਕੀਤੀ ਸੀ। ਇਸ ਦੀ ਮਦਦ ਦੇ ਨਾਲ ਮਰੀਜ਼ ਕਿਸੇ ਵੀ ਸ਼ਹਿਰ ਜਾਂ ਕਸਬੇ ਤੋਂ ਆਨਲਾਈਨ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ। ਇਸ ਵਿਵਸਥਾ ਦੇ ਵਿੱਚ ਮਰੀਜ਼ ਨੂੰ ਚੈੱਕਅਪ ਦੇ ਲਈ ਉਸ ਦੀ ਇੱਛਾ ਦੇ ਅਨੁਸਾਰ ਦਿਨ ਅਤੇ ਸਮਾਂ ਮਿਲ ਜਾਂਦਾ ਹੈ। ਪੀਜੀਆਈ 'ਚ ਆਨਲਾਈਨ ਰਜਿਸਟ੍ਰੇਸ਼ਨ ਕਰਵਾਉਣ ਵਾਲੇ ਮਰੀਜ਼ਾਂ ਦੇ ਲਈ ਇੱਕ ਵੱਖਰੀ ਲਾਈਨ ਹੈ। ਹੁਣ ਇਸ ਨਵੀਂ ਪਹਿਲ ਕਦਮੀ ਦੇ ਵਿੱਚ ਇੱਕ ਥਰਮਲ ਸਕੈਨਰ ਦੀ ਵੀ ਵਰਤੋਂ ਕੀਤੀ ਜਾ ਰਹੀ ਹੈ, ਜਿੱਥੇ ਨਾਮ ਅਤੇ ਉਮਰ ਦਰਜ ਕਰਨ ਤੋਂ ਬਾਅਦ ਮਰੀਜ਼ ਨੂੰ ਪਰਚੀ ਦਾ ਪ੍ਰਿੰਟ ਆਊਟ ਦਿੱਤਾ ਜਾਂਦਾ ਹੈ ਤੇ ਮਰੀਜ਼ ਉਹ ਪਰਚੀ ਲੈ ਕੇ ਸਿੱਧਾ ਡਾਕਟਰ ਦੇ ਕੋਲ ਜਾਂਦਾ ਹੈ। ਇਸ ਤਰ੍ਹਾਂ ਮਰੀਜ਼ਾਂ ਨੂੰ ਸਵੇਰੇ ਸਵੇਰ ਆ ਕੇ ਪਰਚੀ ਬਣਾਉਣ ਦੇ ਲਈ ਲਾਈਨਾਂ ਦੇ ਵਿੱਚ ਖੜੇ ਨਹੀਂ ਰਹਿਣਾ ਪੈਂਦਾ। ਡਾਕਟਰਾਂ ਦੇ ਕੋਲ ਉਹਨਾਂ ਸਾਰੇ ਮਰੀਜ਼ਾਂ ਦੀ ਇੱਕ ਲਿਸਟ ਚਲੀ ਜਾਂਦੀ ਹੈ ਜਿਨ੍ਹਾਂ ਨੇ ਉਸ ਦਿਨ ਦੇ ਲਈ ਆਨਲਾਈਨ ਰਜਿਸਟ੍ਰੇਸ਼ਨ ਕਰਵਾਈ ਹੋਵੇ। ਇਸ ਦੀ ਮਦਦ ਦੇ ਨਾਲ ਭੀੜ ਨੂੰ ਵੀ ਸਹੀ ਢੰਗ ਦੇ ਨਾਲ ਸੰਭਾਲਿਆ। ਪੀਜੀਆਈ ਦੇ ਵਿੱਚ ਹਰ ਰੋਜ਼ ਕਰੀਬ ਅੱਠ ਤੋਂ ਦਸ ਹਜ਼ਾਰ ਮਰੀਜ਼ ਓਪੀਡੀ ਚੈੱਕਅਪ ਦੇ ਲਈ ਆਉਂਦੇ ਨੇ, ਚੈੱਕਅਪ ਲਈ ਕਾਰਡ ਬਣਵਾਉਂਦੇ ਨੇ ਤੇ ਅੱਠ ਤੋਂ ਦਸ ਲੰਬੀਆਂ ਲਾਈਨਾਂ ਲੱਗਦੀਆਂ ਨੇ। ਕਾਰਡ ਬਣਵਾਉਣ ਦਾ ਕਾਊਂਟਰ ਗਿਆਰਾਂ ਵਜੇ ਤੱਕ ਹੀ ਖੁੱਲ੍ਹਾ ਰਹਿੰਦਾ ਹੈ। ਇਸ ਤਰ੍ਹਾਂ ਮਰੀਜ਼ ਗਿਆਰਾਂ ਵਜੇ ਤੋਂ ਬਾਅਦ ਕਾਰਡ ਨਹੀਂ ਬਣਵਾ ਪਾਉਂਦੇ। ਮਰੀਜ਼ਾਂ ਨੂੰ ਇਹਨਾਂ ਲੰਬੀਆਂ ਕਤਾਰਾਂ ਤੋਂ ਬਚਾਉਣ ਦੇ ਲਈ ਪੀਜੀਆਈ ਨੇ ਇਸ ਤਕਨੀਕ ਦੀ ਮਦਦ ਲਈ ਹੈ। ਫਿਲਹਾਲ ਸਾਰੇ ਵਿਭਾਗਾਂ ਦੇ ਵਿੱਚ ਇਸ ਪ੍ਰਣਾਲੀ ਨੂੰ ਸ਼ੁਰੂ ਕਰਨ ਦੇ ਵਿੱਚ ਕੁਝ ਮੁਸ਼ਕਲਾਂ ਆ ਰਹੀਆਂ ਨੇ, ਪਰ ਪੀਜੀਆਈ ਪ੍ਰਸ਼ਾਸਨ ਵੱਲੋਂ ਆਈ ਸੈਂਟਰ ਤੋਂ ਬਾਅਦ ਹੋਰ ਵਿਭਾਗਾਂ ਦੇ ਵਿੱਚ ਵੀ ਇਹ ਸਹੂਲਤ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਓਪੀਡੀ ਦੇ ਵਿੱਚ ਮਰੀਜ਼ਾਂ ਦੀ ਵਧਦੀ ਗਿਣਤੀ ਪਿਛਲੇ ਕੁਝ ਸਾਲਾਂ ਤੋਂ ਵੱਡੀ ਚੁਣੌਤੀ ਬਣੀ ਹੋਈ ਹੈ।
ਆਨਲਾਈਨ ਰਜਿਸਟ੍ਰੇਸ਼ਨ ਦੇ ਵਿੱਚ ਮਰੀਜ਼ ਆਪਣੀ ਜਾਣਕਾਰੀ ਦਰਜ ਕਰਕੇ ਆਪਣੇ ਆਪ ਨੂੰ ਰਜਿਸਟਰ ਕਰੇਗਾ ਅਤੇ ਕਾਰਡ ਦੀ ਅਦਾਇਗੀ ਵੀ ਆਨਲਾਈਨ ਹੀ ਕੀਤੀ ਜਾਵੇਗੀ। ਫਿਰ ਮਰੀਜ਼ ਨੂੰ ਕਾਰਡ ਨੰਬਰ ਜਨਰੇਟ ਹੋਵੇਗਾ ਤੇ ਪ੍ਰਿੰਟ ਆਊਟ ਰਜਿਸਟ੍ਰੇਸ਼ਨ ਦਾ ਸਬੂਤ ਹੋਵੇਗਾ। ਇਸ ਤਰ੍ਹਾਂ ਪੀਜੀਆਈ ਦੇ ਵਿੱਚ ਮਰੀਜ਼ ਨੂੰ ਕਾਰਡ ਬਣਵਾਉਣ ਦੇ ਲਈ ਕਾਊਂਟਰ ਤੇ ਜਾਣ ਦੀ ਲੋੜ ਨਹੀਂ ਪਵੇਗੀ। ਇਹ ਸਹੂਲਤ ਜੂਨ ਮਹੀਨੇ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਹਾਲੇ ਵੀ ਕਈ ਲੋਕ ਆਨਲਾਈਨ ਰਜਿਸਟ੍ਰੇਸ਼ਨ ਦੇ ਬਾਰੇ ਜ਼ਿਆਦਾ ਨਹੀਂ ਜਾਣਦੇ। ਫਿਰ ਵੀ ਹੁਣ ਤੱਕ ਤਿੰਨ ਸੌ ਪੈਂਹਠ ਮਰੀਜ਼ ਆਨਲਾਈਨ ਰਜਿਸਟ੍ਰੇਸ਼ਨ ਦੇ ਰਾਹੀਂ ਪੀਜੀਆਈ ਹਸਪੀਟਲ ਦੇ ਵਿੱਚ ਆਪਣਾ ਚੈੱਕਅਪ ਕਰਵਾ ਚੁੱਕੇ ਨੇ।